Audio Jungle. Audio Jungle.
ਕੋਈ ਆ ਕੇ ਖੰਘ ਗਿਆ।
ਫਿਰ ਕੀ?
ਹੈਲੋ ਵੀਰ ਜੀ, ਇਹ ਕਹਿੰਦੇ ਵੀ ਤੁਹਾਡਾ ਓਨਰ ਤੁਸੀਂ ਹੋ, ਤੁਹਾਡਾ ਆਧਾਰ ਕਾਰਡ, ਇੱਕ ਰਜਿਸਟਰੀ ਦੀ ਕਾਪੀ ਦੇਣੀ ਹੈ, ਬਾਕੀ ਪੈਸੇ ਪੂਸੇ ਦੀ ਗੱਲ ਤੁਸੀਂ ਆਪ ਕਰ ਲਓ ਜੀ।
ਪੈਨ ਕਾਰਡ, ਪੈਨ ਕਾਰਡ
ਆਹ ਕਰੋ ਜੀ ਗੱਲ, ਕਰ ਲਓ ਗੱਲ, ਕੋਈ ਨਹੀਂ ਹੈ।
ਨਾਮ ਕੀ?
ਦਲੀਪ ਸਿੰਘ, ਦਲੀਪ ਸਿੰਘ ਹੈ ਜੀ।
ਹੈਲੋ, ਹਾਂਜੀ ਹਾਂਜੀ ਵੀਰ, ਸਤਿ ਸ਼੍ਰੀ ਅਕਾਲ। ਭਾਜੀ, ਇੱਕ ਸਿਰਫ ਆਧਾਰ ਕਾਰਡ ਦੀ ਕਾਪੀ ਦੇ ਦਿਓ ਤੁਸੀਂ ਕਾਪੀ, ਇੱਕ ਪੈਨ ਕਾਰਡ ਦੀ ਅਤੇ ਇੱਕ ਰਜਿਸ ਜੇਕਰ ਰਜਿਸਟਰੀ ਹੈਗੀ, ਰਜਿਸਟਰੀ ਦੇ ਦਿਓ। ਕੋਈ ਰੈਂਟ ਡੇਟ ਹੈ, ਕੁਛ ਵੀ ਉਹ ਦੇ ਦਿਓ ਫਿਰ ਸਾਨੂੰ ਜੋ ਤੁਹਾਡਾ ਨਾਲ
ਸਾਰਾ ਖਰਚਾ ਤੁਹਾਡਾ ਜੀ,
ਬਸ ਉਹ ਦੇ ਦਿਓ ਸਾਨੂੰ।
ਖਰਚਾ ਦੱਸ ਦਿਓ ਕਿਆ
ਫੀਸ ਭਾਈ ਜਿਹੜੀ ਸਰਕਾਰੀ ਫੀਸ ਹੈ ਨਾ, ਜਿਹੜੀ ਆਪਾਂ ਔਨਲਾਈਨ ਜਮ੍ਹਾਂ ਕਰਵਾਉਂਦੇ ਹਾਂ, ਅਠਾਈ ਹਜ਼ਾਰ ਕੁਛ ਰੁਪਏ ਸਮਥਿੰਗ ਆ ਰਹੀ ਹੈ।
ਸਤਾਈ ਅਠਾਈ ਸੌ ਅਪਰੋਕਸੀਮੇਟ,
ਬਾਕੀ ਦੱਸ ਦਿਓ ਜੀ।
ਬਾਕੀ ਸਰ ਜਿਹੜਾ ਵੀਹ ਹਜ਼ਾਰ ਰੁਪਏ ਲੱਗਣਾ, ਉਹ ਜਿਵੇਂ ਨਕਸ਼ਾ ਨੁਕਸ਼ਾ ਤੁਹਾਡਾ ਖਰਚਾ ਪਾਣੀ ਹੈਗਾ, ਉੱਤੇ ਜ਼ਮੀਨ ਤੁਹਾਡਾ ਥੋੜ੍ਹਾ ਕਰਨੀ ਹੈ।
ਉਹ ਸਿੱਧਾ ਦੱਸ ਦੇ, ਮੇਰੇ ਤੇ ਕੋਈ ਚੱਕਰ ਨਹੀਂ ਕਰਨੀ
ਵਿੱਚ ਸੁਣੀ ਨਾ, ਅਸੀਂ ਫੋਨ 'ਤੇ ਨਹੀਂ ਗੱਲ ਕਰ ਸਕਦੇ, ਜ਼ਿਆਦਾ ਗੱਲ ਮੈਂ ਸਮਝ ਗਿਆ।
ਅਪਰੋਕਸੀਮੇਟ ਦੱਸ ਦਿਓ।
ਉਹ ਕੋਈ ਗੱਲ ਨਹੀਂ, ਰਿਕਾਰਡਿੰਗ ਮੇਰੇ ਫੋਨ 'ਤੇ ਕਿਹੜਾ ਰਿਕਾਰਡਿੰਗ ਸੇਵ ਕਰਕੇ
ਸਰ।
ਉਹ
ਦਿੰਦਾ।
ਹਾਂਜੀ ਹਾਂਜੀ।
ਯਾਰ, ਗੱਲ ਆ ਤੁਹਾਨੂੰ ਦੱਸਤੀ ਫੋਨ ਤੋਂ ਬਗੈਰ
ਹੂੰ
ਡਾਕੂਮੈਂਟਸ ਹੈਗੇ, ਇੰਸ਼ੋਰੈਂਸ ਦੇ ਹੁੰਦੇ ਨੇ, ਉਹ ਹੁੰਦੇ ਨੇ।
ਭਾਜੀ ਤੁਸੀਂ ਦੇਖੋ, ਜੇ ਤੁਸੀਂ ਸਾਨੂੰ ਕੋਈ ਆਧਾਰ ਕਾਰਡ ਜਾਂ WhatsApp ਕਰ ਦਿਓ ਆਪਣਾ, ਇਹ ਕੰਮ ਤੁਹਾਡਾ ਤੁਸੀਂ ਅੱਜ ਤੋਂ ਹੀ ਚਾਲੂ ਕਰ ਦੇਣਾ,
ਸਮਾਨ ਲੱਗ ਜੂਗਾ, ਸੈਂਟਰ ਲੱਗ ਜਾਣਗੇ,
ਕਿਉਂਕਿ ਜੇ ਅੱਜ ਕੱਲ੍ਹ ਜੇ ਜੇ ਤਾਂ ਤੁਹਾਨੂੰ ਦੋ ਚਾਰ ਦਿਨ ਦੇ ਵਿੱਚ ਚਾਹੀਦੀ ਹੈ ਅਨਾਉਂਸ, ਫਿਰ ਤਾਂ ਦੇਖੋ ਮੈਂ ਦਵਾ ਸਕਦਾ, ਕਿਉਂ ਕਿਉਂ ਸਾਡਾ ਬੰਦਾ ਹੈਗਾ ਹੁਣ ਚੰਡੀਗੜ੍ਹ ਦੇ ਵਿੱਚ, ਚਾਰ ਪੰਜ ਦਿਨ ਤੱਕ ਉਹਦੀ ਰੋਜ਼ ਨਹੀਂ ਬਦਲਣੀ, ਫਿਰ ਤਾਂ ਇਹਦੇ 'ਚ ਮਹੀਨੇ ਵੀ ਲੱਗ ਜਾਂਦੇ, ਦੋ ਮਹੀਨੇ ਵੀ ਲੱਗ ਜਾਂਦੇ, ਚਾਰ ਮਹੀਨੇ ਵੀ ਲੱਗ ਜਾਂਦੇ।
ਹਫ਼ਤੇ 'ਚ ਕਢਾ ਦਾਂਗੇ।
ਪਰ ਤੁਹਾਡੇ ਨਾਲ ਜੇ ਤੁਹਾਡੇ ਨਾਲ ਅਸੀਂ ਕਮਿਟਮੈਂਟ ਕਰਾਂਗੇ ਚਾਰ ਦਿਨ 'ਚ ਐਨ ਓ ਸੀ ਆਊਗੀ, ਤਾਂ ਚਾਰ ਦਿਨ 'ਚ ਐਨ ਓ ਸੀ ਤੁਹਾਡੇ ਅੱਗੇ ਟੇਬਲ 'ਤੇ ਪਈ ਹੋਊਗੀ। ਠੀਕ ਹੈ ਜੀ। ਤੁਸੀਂ ਮੈਨੂੰ ਦੱਸ ਦਿਓ ਕੀ ਕਰਨਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀਸ਼ ਕੁਮਾਰ ਹੈ।
ਕੀ ਮਾਮਲਾ ਹੋਇਆ? ਕਹਿੰਦੇ ਕਿ ਤੁਹਾਡੇ ਨਾਲ ਇੱਕ ਧੋਖਾਧੜੀ ਹੋਈ ਹੈ, ਕਿ ਨਕਲੀ ਮੁਲਾਜ਼ਮ ਬਣ ਕੇ ਆਏ ਸੀ। ਕੀ ਮਾਮਲਾ ਪੂਰਾ ਕੀ?
ਇਹ ਇੱਕ ਅਪ੍ਰੈਲ ਦੀ ਗੱਲ ਹੈ ਅਤੇ ਮੇਰੇ ਨਾਲ ਦੀ ਇੱਕ ਜਗ੍ਹਾ ਪਈ ਹੈ, ਮੈਂ ਉੱਥੇ ਦੁਕਾਨ ਛੱਤਣੀ ਸੀ, ਜਿਹਦੀ ਕਿ ਮੈਂ ਔਨਲਾਈਨ ਫੀਸ ਭਰਾਈ ਹੋਈ ਹੈ ਫਾਇ ਫਾਇਰ ਬ੍ਰਿਗੇਡ ਦੀ, ਜਿਹੜੀ ਕਿ ਇਸ ਕੰਮ ਦੇ ਵਿੱਚ ਜ਼ਰੂਰੀ ਹੁੰਦੀ ਹੈ।
ਕਿਸ ਚੀਜ਼?
ਅਤੇ ਉਹਦੇ ਅਗੇਂਸਟ ਇਹ ਆਏ ਅਤੇ ਕਹਿੰਦੇ ਅਸੀਂ ਉੱਥੋਂ ਵਿਭਾਗ ਤੋਂ ਆਏ ਹਾਂ, ਫਾਇਰ ਵਿਭਾਗ ਤੋਂ, ਸਮਰਾਲੇ ਤੋਂ, ਅਤੇ ਅਸੀਂ ਤੁਹਾਡਾ ਏਰੀਆ ਦੇਖਣਾ। ਮੈਂ ਕਿਹਾ ਜੀ ਮੈਂ ਉੱਥੇ ਕਿਸੇ ਡੈਥ 'ਤੇ ਖੜ੍ਹਾ ਵੀ ਤੁਸੀਂ ਦੁਕਾਨ 'ਤੇ ਬ੍ਰਦਰ ਹੈਗੇ ਆ, ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰ ਲਓ ਵੀ ਜਿਹੜਾ ਰਕਬਾ ਤੁਸੀਂ ਦੇਖਣਾ ਦੇਖ ਸਕਦੇ ਹੋ। ਅਤੇ ਇਹਨਾਂ ਨੇ ਉੱਥੇ ਦੇਖਿਆ ਅਤੇ ਇਹ ਕਹਿੰਦੇ ਵੀ ਤੁਹਾਡੀਆਂ ਓਬਜੈਕਸ਼ਨ ਲੱਗੀ ਹੋਈਆਂ ਦੋ, ਵੀ ਉਹ ਦੋ ਔਨਲਾਈਨ ਤੁਹਾਡੇ ਐਵੇਂ ਕਲੀਅਰ ਨਹੀਂ ਹੋਣੀਆਂ। ਮੈਂ ਕਿਹਾ ਜੀ ਮੈਂ ਫੀਸ ਤਾਂ ਭਰਾ ਚੁੱਕਿਆ। ਕਹਿੰਦੇ ਉਹ ਫੀਸ ਨਹੀਂ, ਅਸੀਂ ਜਿਹੜੀ ਤੁਹਾਨੂੰ ਅਲੱਗ ਫੀਸ ਦੇਣੀ ਪਊਗੀ ਸਾਨੂੰ, ਵੀ ਅਸੀਂ ਤਾਂ ਤੁਹਾਨੂੰ ਐਨ ਓ ਸੀ ਲਿਆ ਕੇ ਦੇ ਸਕਦੇ ਹਾਂ। ਮੈਂ ਕਿਹਾ ਜੀ ਵੀ ਸਾਰੀ ਫੀਸ ਅਸੀਂ ਓਕੇ ਕਰ ਚੁੱਕੇ ਹਾਂ। ਇਹ ਕਹਿੰਦੇ ਜੀ ਉਹ ਰਿਸ਼ਵਤ ਹੈ। ਇਹਨਾਂ ਨੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀਗੀ।
ਤੁਹਾਨੂੰ ਫੋਨ ਤੇ ਫੋਨ ਫੋਨ ਤੇ ਤੁਹਾਨੂੰ ਪੈਸੇ ਮੰਗੇ ਪਹਿਲਾਂ?
ਹਾਂਜੀ, ਫੋਨ 'ਤੇ ਹੀ ਪੈਸੇ ਮੰਗੇ ਸੀ। ਇਹਨਾਂ ਨੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ, ਪੰਦਰਾਂ ਹਜ਼ਾਰ 'ਚ ਗੱਲ ਓਕੇ ਹੋਈ ਸੀ ਅਤੇ ਪੰਜ ਹਜ਼ਾਰ ਰੁਪਏ ਮੇਰੇ ਕੋਲ ਲੈ ਗਏ ਸੀ ਉਸ ਟਾਈਮ ਉਸ ਬ੍ਰਦਰ ਤੋਂ, ਅਤੇ ਬਾਕੀ ਕਹਿੰਦੇ ਤੁਹਾਨੂੰ ਚਾਰ ਪੰਜ ਦਿਨ ਦੇ ਵਿੱਚ ਅਸੀਂ ਐਨ ਓ ਸੀ ਦੇ ਕੇ ਬਾ- ਬਾਕੀ ਪੈਸੇ ਫੇਰ ਲੈ ਕੇ ਜਾਵਾਂਗੇ।
ਜਿਹੜੀ ਸੀਸੀਟੀਵੀ ਦੇ ਵਿੱਚ ਹੈ, ਜੋ ਪੈਸੇ ਦਿੱਤੇ ਜਾ ਰਹੇ ਨੇ, ਉਹ ਸੀਸੀਟੀਵੀ ਕੌਣ ਹੈ?
ਹਾਂਜੀ, ਉਹ ਇਹੀ ਜੋ ਮੁਲਾਜ਼ਮ ਬਣ ਕੇ ਆਏ ਸੀਗੇ।
ਕੀ ਨਾਮ ਕੀ ਦੱਸਿਆ ਸੀ ਇਹਨਾਂ ਨੇ?
ਇਹਨਾਂ ਨੇ ਇੱਕ ਰਵੀ ਸੀ, ਇੱਕ ਨਾਮ ਹੋਰ ਸੀਗਾ, ਪ੍ਰੇਮ ਕੁਮਾਰ ਸੀ ਜਿਹਨਾਂ ਦਾ ਨਾਮ, ਅਤੇ ਇੱਕ ਸਨੀ ਅਰੋੜਾ।
ਹੂੰ। ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਤੁਹਾਡੇ ਨਾਲ ਧੋਖਾਧੜੀ ਹੋਈ ਹੈ?
ਮੈਂ ਆਪਣੇ ਇੱਕ ਮਿੱਤਰ ਨੂੰ ਫੋਨ ਕੀਤਾ ਸੀ ਸਮਰਾਲੇ, ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਆਏ ਸੀ ਅਤੇ ਉਹ ਆਪਣੇ ਆਪ ਨੂੰ ਉਹ ਦੱਸਦੇ ਸੀ। ਉਹਨਾਂ ਨੇ ਪਤਾ ਕਰਿਆ ਵੀ ਇਸ ਤਰ੍ਹਾਂ ਦਾ ਮੁਲਾਜ਼ਮ ਨਾਮ ਦਾ ਕੋਈ ਹੈ ਨਹੀਂ, ਤਾਂ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਜਾਅਲੀ ਹੈ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਬਣਦੀ ਰਿਪੋਰਟ ਲਿਖਾਈ ਹੈ ਅਤੇ ਮੈਂ ਸਰਕਾਰ ਤੋਂ ਚਾਹਾਂਗਾ ਵੀ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹੇ ਰਿਸ਼ਵਤਖੋਰੀ ਦੇ ਮਾਮਲੇ ਨੂੰ ਠੱਲ੍ਹ ਪਾਈ ਜਾ ਸਕੇ।
ਇੱਕ ਸਵਾਲ ਅਹਿਮ ਸਵਾਲ ਹੈ ਕਿ ਜੋ ਫਾਇਰ ਬ੍ਰਿਗੇਡ ਦੀ ਐਨਓਸੀ ਲੈਣੀ ਅਪਲਾਈ ਕਿੱਥੋਂ ਕੀਤੀ ਗਈ ਸੀ?
ਉਹ ਸਮਰਾਲੇ ਤੋਂ ਅਪਲਾਈ ਕੀਤੀ ਗਈ ਸੀ ਅਤੇ ਔਨਲਾਈਨ ਫੀਸ ਭਰੀ ਗਈ ਸੀ।
ਤੇ ਇਹਦੇ ਵਿੱਚ ਇੱਕ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਤੁਸੀਂ ਅਪਲਾਈ ਕੀਤੀ ਹੋ ਜੇ ਇਹ ਨਕਲੀ ਮੁਲਾਜ਼ਮ?
ਇਹੀ ਚੀਜ਼ ਮੈਂ ਜਾਣਨਾ ਚਾਹੁੰਦਾ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ, ਜਦ ਕਿ ਇਹ ਨਾਮ ਵਿਭਾਗ ਦੇ ਬੰਦੇ ਹੈ ਅਤੇ ਇਹਨਾਂ ਨੂੰ ਵਿਭਾਗ 'ਚੋਂ ਕੌਣ ਦੱਸ ਰਿਹਾ ਵੀ ਇਹ ਮੈਂ ਅਪਲਾਈ ਕੀਤਾ ਹੋਇਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇੱਕ ਨਿਆਇਕ ਦੀ ਮੰਗ ਕਰਦਾ ਵੀ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਈ ਜਾਵੇ।
ਸਰ, ਇੱਕ ਮਾਮਲਾ ਆਇਆ ਹੈ ਕਿ ਦੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ, ਕਿਸੇ ਪਾਸੇ ਪੈਸੇ ਲੈਣ ਗਏ ਹੋਏ ਸੀ ਅਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ।
ਹਾਂਜੀ, ਇਹਦੇ ਬਾਰੇ ਇਹ ਕੱਲ੍ਹ ਦੀ ਘਟਨਾ ਹੈਗੀ ਆ ਅਤੇ ਜਿਵੇਂ ਹੀ ਮੈਨੂੰ ਇਹਦਾ ਪਤਾ ਲੱਗਿਆ ਸੀ, ਅਸੀਂ ਮੌਕੇ 'ਤੇ ਵੀ ਗਏ ਅਤੇ ਉੱਥੇ ਦੋ ਬੰਦੇ ਜਿਹੜੇ ਸੀ, ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ, ਉਹ ਇੱਕ ਦੁਕਾਨਦਾਰ ਦੇ ਨਾਲ ਬਈ ਜਿਹੜੇ ਕੰਪਲੇਨੈਂਟ ਹੈਗੇ ਆ, ਉਹਨਾਂ ਨੇ ਦੱਸਿਆ ਵੀ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ, ਅਤੇ ਫਿਰ ਉਹਨਾਂ ਵੱਲੋਂ ਅਸੀਂ ਵੀ, ਮੇਰੇ ਵੱਲੋਂ ਵੀ ਉਹਨਾਂ ਨੂੰ ਕਿਹਾ ਗਿਆ ਵੀ ਇਹਦੀ ਲਿਖਤੀ ਸ਼ਿਕਾਇਤ ਹੁਣੇ ਹੀ ਕਰੋ, ਪੁਲਿਸ ਨੂੰ ਵੀ ਦਿਓ ਅਤੇ ਸਾਨੂੰ ਵੀ ਦਿਓ, ਅਤੇ ਤਾਂ ਜੋ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਹ ਵੀ ਪਤਾ ਲੱਗੇ ਵੀ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਵ ਤਾਂ ਨਹੀਂ ਹੈ।
ਤੇ ਸਰ, ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ?
ਉਹਨਾਂ ਕਹਿਣ ਮੁਤਾਬਕ ਕੁਝ ਫੀਸ ਸੀ ਵੀਹ ਹਜ਼ਾਰ ਰੁਪਏ ਦੇ ਨੇੜੇ ਤੇੜੇ ਦੱਸ ਰਹੇ ਸੀਗੇ ਵੀ ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਹੈ।
ਤੇ ਸਰ, ਇਹ ਮਤਲਬ ਇਹ ਹੈ ਕਿ ਜਾਲੀ ਜੋ ਕਹਿੰਦੇ ਮੁਲਾਜ਼ਮ ਬਣ ਕੇ ਕੰਮ ਕੀਤ- ਕੀਤਾ ਜਾ ਰਿਹਾ ਹੈ।
ਹਾਂ, ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ, ਪਰ ਉਹਨਾਂ 'ਚੋਂ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀਗਾ।
ਤੇ ਹੁਣ ਪੁਲਿਸ ਵੱਲੋਂ ਮਤਲਬ ਪੁਲਿਸ ਪੁਲਿਸ ਨੂੰ ਦੇ ਦਿੱਤੀ ਗਈ ਹੈ ਸ਼ਿਕਾਇਤ?
ਹਾਂ, ਪੁਲਿਸ ਨੂੰ ਅਸੀਂ ਇਹਦੀ ਕੰਪਲੇਂਟ ਭੇਜ ਚੁੱਕੇ ਹਾਂ, ਸਾਡੇ ਵੱਲੋਂ ਵੀ ਚਲੀ ਗਈ ਹੈ ਅਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋਊਗੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੋਜ ਕੁਮਾਰ ਜੀ।
ਹਾਂਜੀ, ਇੱਕ ਜੋ ਕਹਿੰਦੇ ਕਿ ਤੁਹਾਡੇ ਕੋਲ ਦੋ ਨਕਲੀ ਜੋ ਫਾਇਰ ਮੁਲਾਜ਼ਮ ਬਣ ਕੇ ਆਏ ਸੀ, ਕੀ ਮਾਮਲਾ ਹੋਇਆ?
ਮਾਮਲਾ ਇੱਦਾਂ ਹੋਇਆ ਜੀ, ਮੇਰੇ ਇੱਕ ਕਜ਼ਨ ਹੈ ਖਮਾਣ ਤੋਂ, ਇੱਕ ਤਰੀਕ ਨੂੰ ਉਹਨਾਂ ਕੋਲ ਗਏ ਜਿਹੜੇ ਫਾਇਰ ਜਾਅਲੀ ਬਣ ਕੇ ਗਏ ਨੇ। ਉਹਨਾਂ ਨੇ ਔਨਲਾਈਨ ਫੀਸ ਭਰਾਈ ਹੋਈ ਸੀਗੀ। ਇਹ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਵੀ ਤੁਹਾਡੀ ਐਨ ਓ ਸੀ ਕਲੀਅਰ ਕਰਾਉਣੀ ਆ, ਉਹ 'ਚ ਨੁਕਸ ਨੇ, ਵੀ ਕਲੀਅਰ ਕਰਾਉਣ ਦੇ ਪੈਸੇ ਨੇ ਤੁਹਾਨੂੰ ਹਫ਼ਤੇ ਖੰਡ 'ਚ। ਜਿਹੜਾ ਉਹਨਾਂ ਨੇ ਇਹ ਵੀ ਕਿਹਾ, ਸ਼ਾਇਦ ਉਹਦਾ ਨਾਮ ਚੇਤਨ ਕੁਮਾਰ ਹੈ ਜੀ, ਮਨੀਸ਼ ਕੁਮਾਰ, ਸਨ of Chetan Kumar. ਅਤੇ ਕਹਿੰਦੇ ਵੀ ਵੀ ਅਸੀਂ ਤਾਂ ਫੀਸ ਭਰੀ ਆ। ਉਹ ਕਹਿੰਦੇ ਨਹੀਂ, ਇਹ 'ਚ ਨੁਕਸ ਨੇ, ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ ਵੀਹ ਹਜ਼ਾਰ ਰੁਪਏ ਦੇਣਗੇ। ਪੰਦਰਾਂ ਹਜ਼ਾਰ ਡਿਸਾਈਡ ਹੋਇਆ ਜੀ, ਪੰਜ ਹਜ਼ਾਰ ਰੁਪਇਆ ਉਹਨੇ ਦੇ ਦਿੱਤਾ, ਦਸ ਹਜ਼ਾਰ ਰੁਪਇਆ ਕਹਿੰਦੇ ਹਫ਼ਤੇ ਦੇ ਦਸ ਦਿਨ ਦੇ ਵਿੱਚ ਵਿੱਚ ਤੁਹਾਨੂੰ ਐਨ ਓ ਸੀ ਕਲੀਅਰ ਕਰਾ ਕੇ ਪੈਸੇ ਲੈ ਜਾਂਗੇ। ਉਸ ਤੋਂ ਬਾਅਦ 'ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਅਤੇ ਮੈਂ ਕਲੀਅਰ ਕਰਾਏ ਬੰਦੇ ਕੌਣ ਨੇ। ਇਹਨਾਂ ਨੂੰ ਮੈਂ ਸਵੇਰੇ ਮੋਰਨਿੰਗ ਫੋਨ ਕੀਤਾ ਦੋ ਤਰੀਕ ਨੂੰ। ਮੈਂ ਕਿਹਾ ਵੀਰ ਜੀ ਤੁਸੀਂ ਕਿੱਥੋਂ ਬੋਲਦੇ? ਕਹਿੰਦੇ ਖੰਨੇ ਤੋਂ। ਮੈਨੂੰ ਪਤਾ ਲੱਗਿਆ ਸੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ। ਮੈਂ ਕਿਹਾ ਜੀ ਸਿਲੰਡਰ ਫਿੱਟ ਕਰਨੇ। ਮੈਂ ਇਹਨਾਂ ਦੀ ਮੀਟਿੰਗ ਅਟੈਂਡ ਮੀਟਿੰਗ ਫਿੱਟ ਕੀਤੀ। ਉਸ ਤੋਂ ਬਾਅਦ ਸਮਰਾਲੇ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ 'ਚ ਬੁਲਾਇਆ। ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਸਿਸਟਮ ਸਿਲੰਡਰ ਕਿੰਨੇ? ਕਹਿੰਦੇ ਜੀ ਦਸ ਹਜ਼ਾਰ ਦੇ ਸਿਲੰਡਰ ਲੱਗਣੇ ਆ। ਅਤੇ ਉਹਨੇ ਫੀਸ ਬਣਾ ਕੇ ਦੱਸੀ ਅਠਾਈ ਹਜ਼ਾਰ ਰੁਪਈਆ ਸਮਥਿੰਗ ਫੀਸ ਹੈ ਅਤੇ ਦਸ ਹਜ਼ਾਰ ਰੁਪਈਆ ਆਪਾਂ ਚੰਡੀਗੜ੍ਹ ਦੇਣਾ ਤੁਹਾਡੀ ਕਲੀਅਰ ਕਰਾਉਣ ਨੂੰ, ਦਸ ਦਿਨ ਦਸ ਹਜ਼ਾਰ ਰੁਪਈਆ ਦੇਵਾਂਗੇ। ਇੱਥੇ ਫਾਇਰ ਅਫਸਰ ਨੇ ਜਿਹੜਾ ਸਾਨੂੰ ਭੇਜਿਆ ਹੋਇਆ। ਪਹਿਲਾਂ ਇਹਨਾਂ ਨੇ ਆਉਂਦੀ ਸਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇਰ ਅਫਸਰ ਮੁਲਾਜ਼ਮ ਹੈ ਸਮਰਾਲੇ ਨਗਰ ਕੌਂਸਲ ਤੋਂ। ਅਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ ਐਮ ਐਲ ਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਅਤੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਦੀ ਛਵੀ ਖਰਾਬ ਕਰਨ ਲਈ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹਦਾ ਹੱਥ ਹੈ, ਕਿਉਂਕਿ ਉਸੇ ਟਾਈਮ ਮੈਂ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਨਾਲ ਇਹਨਾਂ ਦੀ ਗੱਲ ਕਰਾਈ। ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ, ਦੱਸੀ ਉਹਨਾਂ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪ੍ਰਧਾਨ ਜੀ ਗੱਲ ਕਰ ਰਹੇ ਨੇ। ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਦੇ? ਕਹਿੰਦੇ ਵੀ ਆਧਾਰ ਕਾਰਡ, ਇੱਕ ਰਜਿਸਟਰੀ। ਉਹਨੇ ਦੱਸਿਆ ਵੀਹ ਹਜ਼ਾਰ ਰੁਪਈਆ ਐਕਸਟਰਾ ਲੱਗੇਗਾ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਜਦੇ ਆਪਣੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਭੇਜੇ, ਨਾਲ ਇੱਕ ਕਲਰਕ ਸਾਹਿਬ ਸੀਗੇ।
ਤੁਸੀਂ ਮੌਕੇ ਤੇ ਈਓ ਵੀ ਬੁਲਾਇਆ?
ਅਤੇ ਉਸ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਸਮਰਾਲੇ ਦਰਖਾਸਤ ਦਿੱਤੀ ਅਤੇ ਇੱਕ ਕਾਰਜ ਸਾਧਕ ਅਫਸਰ ਨੂੰ ਦਿੱਤੀ ਹੈ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੜੇ ਇਹ ਅਨਸਰ ਨੇ, ਇਹਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ ਐਨ ਓ ਸੀ ਅਪਲਾਈ ਕੀਤੀ ਆ, ਆਖਰ ਨੂੰ ਉਹ I D ਪਹੁੰਚੀ ਹੈ ਫਾਇਰ ਅਫਸਰ ਦੇ I D 'ਚ। ਇਹਨਾਂ ਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਫੰਡ ਸਿੱਧਾ ਹੀ ਉੱਥੇ ਪਹੁੰਚ ਗਏ ਖਮਾਣੋ।
ਮਤਲਬ ਕਹਿਣ ਤੋਂ ਭਾਵ ਹੈ ਇੱਕ ਸ਼ਿਕਾਰ ਹੋ ਗਿਆ ਤੇ ਇੱਕ ਤੁਸੀਂ ਸ਼ਿਕਾਰ ਹੋ ਸਕਦੇ।
ਹਾਂ, ਹੋ ਜਾਣਾ ਸੀ। ਇਹਨੇ ਵੀਹ ਹਜ਼ਾਰ ਦੀ ਡਿਮਾਂਡ ਕੀ। ਮੈਂ ਹੱਥ ਜੋੜ ਕੇ, ਸਰਕਾਰ ਬਹੁਤ ਕਹਿ ਰਹੀ ਆ, ਠੱਲ ਵੀ ਪਾ ਰਹੀ ਆ ਵੀ ਨਸ਼ਿਆਂ ਖਿਲਾਫ ਵੀ, ਪਲੱਸ ਭ੍ਰਿਸ਼ਟਾਚਾਰ ਦੇ ਖਿਲਾਫ ਵੀ, ਇਹੋ ਜਿਹੇ ਅਨਸਰਾਂ ਦੇ ਖਿਲਾਫ ਕਮ ਸੇ ਕਮ ਇਹਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹੜੀ ਕਿਹਦਾ ਹੱਥ ਆ, ਕਿਹੜਾ ਅਫਸਰ ਮਗਰ ਆ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਵੀ ਆਹ ਐਨ ਓ ਸੀ ਅਪਲਾਈ ਹੋਈ ਹੈ, ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ।
ਹਾਂਜੀ ਸਰ, ਇੱਕ ਤੁਹਾਡੇ ਕੋਲ ਇੱਕ ਸ਼ਿਕਾਇਤ ਆਈ ਹੈ ਕਿ ਮਨੀਸ਼ ਨਾਮ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫਾਇਰ ਮੁਲਾਜ਼ਮ ਬਣ ਕੇ ਠੱਗੀ ਮਾਰ ਕੇ ਗਏ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਐਸਆਈ ਮੋਹਨ ਸਿੰਘ, ਥਾਣਾ ਖਮਾਣੋ ਲੱਗਿਆ ਜੀ। ਮੈਨੂੰ ਇੱਕ ਦਰਖਾਸਤ ਐਸ ਐਚ ਓ ਸਾਹਿਬ ਵੱਲੋਂ ਮਾਰਕ ਹੋਈ ਹੈ। ਕੋਈ ਮਨੀਸ਼ ਕੁਮਾਰ ਹੈ ਜਿਹਨਾਂ ਦਰਖਾਸਤ ਦਿੱਤੀ ਹੈ, ਕੋਈ ਫਾਇਰ ਦੇ ਕਰਮਚਾਰੀ ਬਣ ਕੇ ਐਨ ਓ ਸੀ ਕਲੀਅਰ ਕਰਾਉਣ ਬਾਰੇ। ਉਹ ਇਹਨਾਂ ਕੋਲੋਂ ਕੋਈ ਪੈਸੇ ਦੀ ਮੰਗ ਕਰਦੇ ਸੀ, ਕੁਛ ਲੈ ਵੀ ਗਏ ਸੀ। ਉਹਦੀ ਪੜਤਾਲ ਕਰ ਰਹੇ ਹਾਂ, ਜੋ ਵੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਵੇਗੀ।
ਸਰ, ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਗਈ ਹੈ, ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇਗਾ?
ਚਲੋ, ਦੋਨਾਂ ਪੱਖਾਂ ਨੂੰ ਦੇਖਿਆ ਜਾਏਗਾ ਜੀ। ਸਮਰਾਲੇ ਵੀ ਦੇਖਿਆ ਜਾਏਗਾ ਵੀ ਵਾਕਿਆ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ ਅਤੇ ਉੱਥੇ ਵੀ ਜਿਹੜੀ ਇਹਨਾਂ ਨੇ ਗਲਤੀ ਕੀਤੀ, ਦੁਬਾਰਾ ਜੇ ਫ- ਨਕਲੀ ਫਾਇਰ ਅਫਸਰ ਬਣ ਕੇ ਕਾਰਵਾਈ ਕ- ਮਤਲਬ ਇਹ ਕਰ ਰਹੇ ਨੇ, ਪੈਸੇ ਨਜਾਇਜ਼ ਲੈ ਰਹੇ ਨੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।